ਦੇ ਚੱਲਦੇ ਹੋਏ ਕੱਲ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਹੁਸ਼ਿਆਰਪੁਰ ਆ ਰਹੇ, ਉਸ ਦੇ ਬਾਰੇ ਸਰ ਜਾਣਕਾਰੀ ਦਿਓ।
ਕੱਲ ਬਹੁਤ ਹੀ ਮਾਨਯੋਗ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਔਰ ਬਹੁਤ ਹੀ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਤਕਰੀਬਨ 2:30 ਵਜੇ ਦੇ ਕਰੀਬ ਪੁਰਾਣੀ ਸਬਜ਼ੀ ਮੰਡੀ ਸ਼੍ਰੀ ਵਾਲਮੀਕੀ ਚੌਂਕ ਤੋਂ, ਮਹਰਸ਼ੀ ਵਾਲਮੀਕੀ ਚੌਂਕ ਚੋਂ ਕੰਦੀ ਪਹਿਲਵਾਨ ਦੇ ਹੱਟੀ ਦੇ ਕੋਲੋਂ ਉੱਥੋਂ ਸਾਰੇ ਸਾਥੀਆਂ ਨੇ ਉੱਥੋਂ ਇਕੱਠੇ ਹੋਣਾ ਹੈ। ਆਪਾਂ ਉੱਥੋਂ ਚੱਲ ਕੇ ਸਾਰੇ ਸਾਥੀ ਜਿਹੜੇ ਆ, ਇਹ ਉਹਨਾਂ ਦੇ ਮੇਰੇ ਸ਼ਹਿਰ ਵਾਸੀਆਂ ਨੂੰ ਮੈਂ ਤੁਹਾਡੇ ਵੱਲੋਂ ਪ੍ਰਾਰਥਨਾ ਕਰਦਾ ਵੀ ਸਾਰੇ ਉੱਥੋਂ ਚੱਲ ਕੇ ਆਪਣੇ ਬੜੇ ਲੀਡਰਾਂ ਦੇ ਵਿਚਾਰ ਵੀ ਸੁਣਨ ਔਰ ਨਾਲ ਨਾਲ ਘੰਟਾ ਘਰ ਤੱਕ ਸ਼ੋਭਾ ਯਾਤਰਾ, ਰੋਡ ਸ਼ੋਅ ਦੀ ਸ਼ੋਭਾ ਨੂੰ ਵਧਾਉਣ।
ਤੇ ਸਰ, ਕਿੰਨਾ ਕੁ ਇਕੱਠ ਹੋਣ ਦੀ ਤੁਹਾਨੂੰ ਉਮੀਦ ਹੈ, ਕਿਉਂਕਿ ਦੋ ਮੁੱਖ ਮੰਤਰੀ ਪਹਿਲੀ ਵਾਰ ਇਕੱਠੇ ਹੋ ਕੇ ਇਸ ਸ਼ੋਅ ਦੇ ਇੱਥੇ ਆ ਰਹੇ ਨੇ, ਰੋਡ ਸ਼ੋਅ ਕਰ ਰਹੇ ਨੇ?
ਦੇਖੋ, ਬਹੁਤ ਹੀ ਲੋਕ ਪਿਆਰ ਕਰਦੇ ਆ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਔਰ ਅਰਵਿੰਦ ਕੇਜਰੀਵਾਲ ਜੀ ਨਾਲ, ਔਰ ਹੋਰ ਵੀ ਸਾਡੇ ਵਰਿਸ਼ਠ ਲੀਡਰ ਡਾਕਟਰ ਸੰਦੀਪ ਪਾਠਕ ਜੀ ਵੀ ਨਾਲ ਆਊਗੇ। ਸੋ ਮੇਰੇ ਲਿਹਾਜ਼ ਨਾਲ ਤਕਰੀਬਨ 20,000 ਦੇ ਕਰੀਬ ਲੋਕ ਜਿਹੜੇ ਹੈ ਉੱਥੋਂ ਚੱਲ ਕੇ ਘੰਟਾ ਘਰ ਤੱਕ ਉੱਥੇ ਰੋਡ ਸ਼ੋਅ 'ਚ ਜਾਊਗੇ।
ਤੇ ਸਰ, ਅੰਦਾਜ਼ਾ ਟਾਈਮਿੰਗ ਜੋ ਲੋਕਾਂ ਨੂੰ ਇਕੱਠੇ ਹੋਣ ਦਾ ਉੱਥੇ, ਕਿਉਂਕਿ ਗਰਮੀ ਦਾ ਮੌਸਮ ਹੈ, ਕਿੰਨੇ ਵਜੇ ਤੱਕ ਉੱਥੇ ਪਹੁੰਚਣ ਦੀ ਅਪੀਲ ਕਰਦੇ ਹੋ?
ਮੇਰੀ ਲੋਕਾਂ ਨੂੰ ਗੁਜ਼ਾਰਿਸ਼ ਹੈ ਵੀ ਤਕਰੀਬਨ 2:30 ਵਜੇ ਦੇ ਕਰੀਬ, 2:30 ਔਰ 3 ਵਜੇ ਦੇ ਕਰੀਬ ਕਰੀਬ ਉੱਥੇ ਜ਼ਰੂਰ ਇਕੱਠੇ ਹੋ ਜਾਣ, ਤਾਂ ਕਿ ਐਗਜ਼ੈਕਟ ਜਿਹੜਾ ਹੈ ਟਾਈਮ ਜ਼ਿਆਦਾ ਲੇਟ ਨਹੀਂ ਹੋਣਾ। 3, 3:15 ਵਜੇ ਦੇ ਕਰੀਬ ਜਿਹੜਾ ਰੋਡ ਸ਼ੋਅ ਪ੍ਰੋਪਰ ਸ਼ੁਰੂ ਹੋ ਜਾਣਾ।
ਤੇ ਸਰ, ਸਾਨੂੰ ਭਾਸ਼ਣ ਵੀ ਸੁਣਨ ਨੂੰ ਮਿਲੇਗਾ ਦੋਨੋਂ ਮੁੱਖ ਮੰਤਰੀ ਦਾ, ਆਪਣੇ ਵਿਚਾਰ ਦੇਣਗੇ ਸਾਨੂੰ?
ਹਾਂ, ਡੈਫੀਨੇਟਲੀ ਹੈ ਵੀ ਦੋਨੋਂ ਮੁੱਖ ਮੰਤਰੀ ਆਪਣੀ ਪਾਰਟੀ ਦਾ ਏਜੰਡਾ, ਜੋ ਪੰਜਾਬ ਦੇ ਵਿੱਚ ਅੱਜ 2 ਸਾਲ ਦਾ ਕਾਮਯਾਬੀ ਹੈ ਸਾਡੀ ਸਰਕਾਰ ਦੀ ਔਰ ਦਿੱਲੀ ਦੇ ਵਿੱਚ ਜਿਹੜੀ ਪਿਛਲੇ 10 ਸਾਲ ਦੀ ਸਰਕਾਰ ਦੀ ਕਾਮਯਾਬੀ ਹੈ, ਉਹਦੇ ਬਾਰੇ ਵੀ ਗੱਲ ਕਰੂਗੇ ਔਰ ਆਮ ਆਦਮੀ ਪਾਰਟੀ ਦਾ ਵਿਜ਼ਨ ਕਿੱਡਾ ਵੱਡਾ ਆਪਣੇ ਦੇਸ਼ ਲਈ, ਇਹਦੇ ਬਾਰੇ ਵੀ ਅਰਵਿੰਦ ਕੇਜਰੀਵਾਲ ਸਾਹਿਬ ਚਾਨਣਾ ਪਾਊਗੇ।
ਤੇ ਸਰ, ਹੁਸ਼ਿਆਰਪੁਰ ਕਨਸਟੀਚੁਐਂਸੀ ਲੋਕ ਸਭਾ ਦੀ ਵੋਟਰਸ ਨੂੰ ਕੀ ਅਪੀਲ ਹੈ, ਆਮ ਆਦਮੀ ਪਾਰਟੀ ਦੇ ਲੀਡਰਸ ਨੂੰ, ਉਹਨਾਂ ਦੇ ਵਲੰਟੀਅਰਸ ਨੂੰ ਕੀ ਅਪੀਲ ਹੈ ਕੱਲ ਵਾਸਤੇ?
ਮੇਰੀ ਸਾਰੇ ਵਲੰਟੀਅਰਸ ਨੂੰ ਅਪੀਲ ਹੈ ਵੀ ਭਾਰੀ ਗਿਣਤੀ ਦੇ ਵਿੱਚ ਉੱਥੇ ਪਹੁੰਚਣ ਸਾਰਾ, ਔਰ ਨਾਲ ਨਾਲ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਆਮ ਆਦਮੀ ਪਾਰਟੀ ਨੂੰ 1 ਜੂਨ ਨੂੰ 5 ਨੰਬਰ ਬਟਨ, ਝਾੜੂ ਦਾ ਬਟਨ ਦਬਾ ਕੇ, ਜਿੱਦਾਂ 2022 ਦੇ ਵਿੱਚ ਆਪਾਂ ਤੁਸੀਂ ਐਮਐਲਏ ਵੇਲੇ ਸਾਨੂੰ ਕਾਮਯਾਬ ਕੀਤਾ ਸੀ, ਅੱਜ 2 ਸਾਲ ਦੇ ਵਿੱਚ ਲਗਾਤਾਰ ਮੈਂ ਵੀ ਲੋਕਾਂ ਦੇ ਵਿੱਚ ਰਹਿ ਰਿਹਾ ਔਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਜਿਹੜੇ ਸਾਡੇ ਕੈਂਡੀਡੇਟ ਹੈ, ਉਹ ਵੀ ਬਹੁਤ ਮਿਲਣਸਾਰ ਸ਼ਖਸੀਅਤ ਦੇ ਮਾਲਕ ਹੈ। ਅੱਜ ਅਸੀਂ ਉਹਨਾਂ ਨੂੰ ਸਾਰਿਆਂ ਨੇ ਬਹੁਤ ਵੱਡੀ ਲੀਡ ਦੇ ਨਾਲ ਜਿਤਾ ਕੇ ਪਾਰਲੀਮੈਂਟ 'ਚ ਭੇਜਣਾ। ਧੰਨਵਾਦ।